ਧਰਮ ਦੀ ਜਾਂ ਹਿੰਦੂ ਧਰਮ ਦੀ ਕੁੜੀ ਫਸਾ ਕੇ ਲੈ ਕੇ ਆਉਂਦਾ ਹੈ, ਉਹਨੂੰ ਮਿਲਦਾ 10,000 ਡਾਲਰ ਜਾਂ ਯੂਕੇ ਦੇ ਵਿੱਚ 10,000 ਪਾਉਂਡ। ਇਹ ਵੀ ਗਰੂਮਿੰਗ ਦੇ ਵਿੱਚ ਕੀ ਹੁੰਦਾ ਹੈ? ਸੋਹਣੇ ਜਵਾਨ ਮੁੰਡੇ ਚੱਕੇ, ਉਹਨਾਂ ਨੂੰ ਸਿਖਲਾਈ ਦੇਤੀ, ਕਹਿਤਾ ਤੁਸੀਂ ਗੈਰ ਧਰਮ ਦੀਆਂ ਕੁੜੀਆਂ ਫਸਾ ਕੇ ਲੈ ਕੇ ਆਓ ਤੇ ਉਹਦੇ ਅਸੀਂ ਪੇ ਕਰਾਂਗੇ, ਤੇ ਤੁਸੀਂ ਹੈਰਾਨ ਹੋ ਜਾਣਾ ਕਿੰਨੀ ਪੇ ਕਰਦੇ ਆ। ਜੇ ਕੋਈ ਸਿੱਖ ਧਰਮ ਦੀ ਜਾਂ ਹਿੰਦੂ ਧਰਮ ਦੀ ਕੁੜੀ ਫਸਾ ਕੇ ਲੈ ਕੇ ਆਉਂਦਾ ਹੈ, ਉਹਨੂੰ ਮਿਲਦਾ 10,000 ਡਾਲਰ ਜਾਂ ਯੂਕੇ ਦੇ ਵਿੱਚ 10,000 ਪਾਉਂਡ। ਜੇ ਕੋਈ ਸਿੱਖ ਤੇ ਹਿੰਦੂ ਧਰਮ ਤੋਂ ਇਲਾਵਾ ਮੁਸਲਮਾਨ ਕਿਸੇ ਹੋਰ ਧਰਮ ਦੀ ਕੁੜੀ ਫਸਾ ਕੇ ਲੈ ਕੇ ਆਉਂਦਾ ਹੈ, ਉਹਦੇ 5000 ਮਿਲਦੇ ਆ। ਇਹ ਪਹਿਲਾਂ ਕੀ ਕਰਦੇ ਆ, ਗਰੁੱਪ ਆ ਗਿਆ, ਉਹਨੇ ਦੇਖਿਆ ਕਿ ਬੱਚੀਆਂ ਦਾ ਹੁੰਦਾ ਇਹ ਗਰੁੱਪ, ਜਿਹੜੀਆਂ 15-16 ਸਾਲਾਂ ਦੀਆਂ, ਕਿਉਂਕਿ ਉਹਨਾਂ ਦਾ ਬ੍ਰੇਨ ਵਾਸ਼ ਛੇਤੀ ਹੋ ਜਾਂਦਾ ਤੇ ਉਹ ਛੇਤੀ ਕਿਸੇ ਦੇ ਪਿੱਛੇ ਲੱਗ ਜਾਂਦੀਆਂ। ਉਹ ਸਕੂਲ ਨੂੰ, ਇੰਟਰਨੈਟ ਤੇ ਜਾਂ ਕਿਸੇ ਵੀ ਜਗ੍ਹਾ ਤੇ ਗਰੁੱਪ ਨੂੰ ਟਾਰਗੇਟ ਕਰਦੇ ਆ, ਉੱਥੇ ਜਾ ਵੜਦੇ ਆ। ਉਹਦੇ ਚੋਂ ਇੱਕ ਹੈਂਡਸਮ ਜਿਹਾ ਮੁੰਡਾ ਇੱਕ ਕੁੜੀ ਨੂੰ ਫਸਾ ਲੈਂਦਾ, ਉਹਨੂੰ ਵਰਗਲਾ ਲਿਆ ਆਪਦੀਆਂ ਗੱਲਾਂ ਦੇ ਵਿੱਚ। ਇਸ ਕੇਸ ਦੇ ਵਿੱਚ ਗੱਲ ਹੋਈ ਕਿ ਉਹ ਸਪੋਰਟਸ ਕਾਰ ਲੈ ਕੇ ਆਉਂਦਾ ਸੀਗਾ ਹਰ ਵਾਰੀ ਬਦਲਵੀਂ ਬਦਲਵੀਂ, ਤੇ ਮੈਨੂੰ ਉਹ ਬਾਹਰ ਲੈ ਕੇ ਜਾਂਦਾ ਸੀਗਾ। ਤੇ ਅੱਜ ਦੇ ਬੱਚਿਆਂ ਨੂੰ ਤਾਂ ਚਾਹੀਦਾ ਹੀ ਇਹ ਹੈ ਕਿ ਸਾਨੂੰ ਕੋਈ ਵਧੀਆ ਸਪੋਰਟਸ ਕਾਰ ਲੈ ਕੇ ਆਵੇ, ਮਹਿੰਗੀ ਕਾਰ ਲੈ ਕੇ ਆਵੇ ਤੇ ਲੌਂਗ ਡਰਾਈਵ ਲਿਜਾਵੇ ਸਾਡੇ ਨਾਲ, ਮੂਵੀਜ਼ ਵਗੈਰਾ ਦੇਖੇ। ਤਾਂ ਉਹ ਇਹ ਕੁਝ ਕਰਦੇ ਆ। ਫੇਰ ਕੀ ਕਰਦੇ ਆ, ਹੌਲੀ ਹੌਲੀ ਉਹਨਾਂ ਤੇ ਯਕੀਨ ਬਣਾਉਂਦੇ, ਜ਼ਿਆਦਾ ਟਾਈਮ ਉਹਨਾਂ ਨਾਲ ਗੱਲ ਕਰਦੇ ਰਹਿਣਾ। ਫਿਰ ਓਬਵੀਅਸ ਹੈ, ਜੇ ਇੱਕ ਕੁੜੀ ਹੈ ਦੂਸਰੀ ਕੁੜੀ ਨੂੰ ਗੱਲ ਦੱਸਦੀ ਹੈ ਵੀ ਮੈਂ ਇੰਨੇ ਰਿਲੇਸ਼ਨਸ਼ਿਪ 'ਚ ਐ ਤੇ ਮੈਨੂੰ ਇੰਨਾ ਜ਼ਿਆਦਾ ਮਜ਼ਾ ਆ ਰਿਹਾ, ਉਹ ਆਖੂਗੀ ਮੇਰੀ ਵੀ ਗੱਲ ਕਰਾ ਇਹੋ ਜਿਹੇ ਕਿਸੇ ਮੁੰਡੇ ਨਾਲ। ਹੁੰਦਾ ਹੈ, ਇਹ ਪ੍ਰੈਕਟੀਕਲ ਗੱਲ ਹੈ। ਉਹੀ ਗਰੁੱਪ ਦੇ ਵਿੱਚੋਂ ਐਵੇਂ ਹੀ ਇੱਕ ਦੂਜੇ ਨਾਲ ਐਂ ਮਿਲਦੇ ਰਹਿੰਦੇ ਆ। ਫਿਰ ਉਦੋਂ ਬਾਅਦ ਉਹ ਉਹਦੇ ਤੇ ਯਕੀਨ ਇੰਨਾ ਬਣਾ ਲੈਂਦਾ ਕਿ ਉਹ ਫੈਮਿਲੀ ਦੇ ਨਾਲ ਲੜਾਉਣਾ ਸ਼ੁਰੂ ਕਰ ਦਿੰਦਾ ਜਵਾਕ ਨੂੰ, ਆਪਦੇ ਫਰੈਂਡਸ ਦੇ ਨਾਲੋਂ ਤੋੜ ਦਿੰਦਾ, ਆਈਸੋਲੇਟ ਕਰ ਦਿੰਦਾ ਸਾਰਿਆਂ ਤੋਂ। ਫਿਰ ਕੀ ਕਰਦਾ, ਉਹਨੂੰ ਲੌਂਗ ਡਰਾਈਵਸ ਤੇ ਲੈ ਕੇ ਜਾਂਦਾ ਹੈ ਤੇ ਫਿਰ ਫਿਜ਼ੀਕਲ ਹੋਣ ਦੀ ਕੋਸ਼ਿਸ਼ ਕਰਦਾ। ਉਸ ਦੌਰਾਨ ਉਹ ਵੀਡੀਓ ਬਣਾ ਲੈਂਦੇ ਆ, ਫਿਰ ਉਹਨੂੰ ਦਿਖਾਉਂਦੇ ਆ ਵੀ ਇਹ ਸਾਡਾ ਸਾਰਾ ਗਰੁੱਪ ਹੈ, ਅਸੀਂ ਗੈਂਗਸਟਰਸ ਵੀ ਐ, ਸਾਡੇ ਕੋਲੇ ਆਹ ਦੇਖੋ ਹਥਿਆਰ ਵੀ ਆ, ਸਾਡੇ ਕੋਲੇ ਚਾਕੂ ਛੁਰਾ ਵੀ ਹੈ। ਜੇ ਹੁਣ ਅੱਗੇ ਤੂੰ ਮੇਰੇ ਹਿਸਾਬ ਨਾਲ ਨਾ ਚੱਲੀ, ਅਸੀਂ ਤੇਰੇ ਪਿਓ ਨੂੰ ਮਾਰ ਦਿਆਂਗੇ, ਤੇਰੇ ਭਰਾ ਨੂੰ ਮਾਰ ਦਿਆਂਗੇ। Have to ਕੁੜੀ ਨੂੰ ਫਿਰ ਕੰਪਰੋਮਾਈਜ਼ ਕਰਨਾ ਪੈਂਦਾ, ਕਿਉਂਕਿ ਵੀਡੀਓਜ਼ ਵਗੈਰਾ ਹੁੰਦੀਆਂ, ਕਈ ਵਿਚਾਰੀਆਂ ਵੀਡੀਓ ਤੋਂ ਡਰ ਜਾਂਦੀਆਂ ਕਿ ਵੀਡੀਓ ਬਾਹਰ ਆ ਜਾਊਗੀ। ਫਿਰ ਉਹਦੇ ਨਾਲ ਵਿਆਹ ਕਰਵਾਉਂਦੇ ਆ। ਮਾਂ ਪਿਓ ਹੁਣ ਪਿੱਛੇ ਰਹਿ ਗਏ, ਹੁਣ ਉਹੀ ਉਹਦਾ ਸਾਰਾ ਕੁਝ ਹੋ ਗਿਆ। ਉਹਦੇ ਨਾਲ ਵਿਆਹ ਕਰਾ ਕੇ ਫਿਰ ਉਹਨੂੰ ਲੈ ਕੇ ਜਾਂਦੇ ਆ ਪਾਕਿਸਤਾਨ। ਫਿਰ ਗਰੁੱਪ ਦੇ ਵਿੱਚ ਤੋਂ ਮਤਲਬ ਧੰਦਾ ਵਗੈਰਾ ਕਰਵਾਉਂਦੇ ਆ। ਜਿੰਨਾ ਟਾਈਮ ਕੁੜੀ 27-28 ਸਾਲਾਂ ਤੱਕ ਪਹੁੰਚਦੀ ਆ, ਓਨਾ ਟਾਈਮ ਧੰਦਾ ਕਰਾਉਂਦੇ। ਜਦੋਂ ਕਿਸੇ ਕੰਮ ਦੀ ਨਹੀਂ ਰਹਿੰਦੀ, ਹੀਰਾ ਮੰਡੀ ਜਾ ਕੇ ਬਈ ਵੇਚ ਦਿੰਦੇ ਆ। ਜੇ ਕਿਸੇ ਨੂੰ ਲੱਗਦਾ ਹੈ ਕਿ ਇਹ ਗੱਲ ਝੂਠ ਹੈ, ਕੁਛ ਵੀ ਲਿਖ ਲਿਓ, ਗਰੂਮਿੰਗ ਡਾਕੂਮੈਂਟਰੀਜ਼ ਜਾਂ ਭਾਈ ਮੋਹਨ ਸਿੰਘ ਸਰਚ ਕਰ ਲਿਓ, ਸਾਰਾ ਕੁਝ ਆ ਜਾਊਗਾ। ਇਹਨਾਂ ਨੇ ਬਹੁਤ ਜ਼ਿਆਦਾ ਕੁੜੀਆਂ ਰੈਸਕਿਊ ਕੀਤੀਆਂ ਪਾਕਿਸਤਾਨ।
ਵੀਡੀਓ ਤਾਂ ਤੁਸੀਂ ਸੁਣ ਹੀ ਲਈ ਹੋਊਗੀ ਤੇ ਹੁਣ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜਾ ਕੇ ਜ਼ਰੂਰ ਕਰਿਓ ਕਿ ਜੋ ਕੁਝ ਇਹ ਮੁੰਡੇ ਬੋਲ ਰਹੇ ਨੇ, ਕੀ ਇਹ ਸਹੀ ਆ? ਜੋ ਕੁਝ ਲਵ ਜਿਹਾਦ ਦੇ ਨਾਮ ਤੇ ਚੱਲ ਰਿਹਾ ਵਾ, ਕੀ ਉਹ ਜੋ ਵੀ ਇਹਨਾਂ ਨੇ ਬੋਲਿਆ ਵਾ, ਉਹ ਸਭ ਕੁਝ ਸਹੀ ਆ? ਕਿਰਪਾ ਕਰਕੇ ਕਮੈਂਟ ਕਰਕੇ ਆਪਣਾ ਦੱਸਣ ਦੀ ਖੇਚਲ ਜ਼ਰੂਰ ਕਰਿਓ ਜੀ, ਤਾਂ ਜੋ ਸਾਰਿਆਂ ਨੂੰ ਪਤਾ ਲੱਗੇ ਵੀ ਸੱਚਾਈ ਆਖਰ ਹੈ ਕੀ ਆ।